ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਗੁਰਮੀਤ ਸਿੰਘ GS motor Talwandi Sabo ਤੋਂ। ਉਮੀਦ ਹੈ ਜੀ ਸਾਰੇ ਭਰਾ ਠੀਕ ਹੋਣਗੇ। ਬਹੁਤ ਭਰਾਵਾਂ ਦੇ ਸਾਡੇ ਕੋਲ ਮੈਸੇਜ ਸੀ ਵੀ ਸਾਨੂੰ ਇੱਕ ਤੁਸੀਂ ਫੋਰਚੂਨਰ ਗੱਡੀ ਦਵਾਓ, ਵੀ ਤੁਹਾਡਾ ਜਿਹੜਾ ਰੇਟ ਆ ਬਹੁਤ ਘੱਟ ਹੁੰਦਾ। ਲਓ ਜੀ, ਅੱਜ ਆਪਾਂ ਸਾਰੇ ਭਰਾਵਾਂ ਲਈ ਲੈ ਕੇ ਆਏ ਹਾਂ ਇੱਕ ਫੋਰਚੂਨਰ 2013 ਮਾਡਲ, ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ। ਜਿਹੜੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਆਪਣਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਜੀ। 2013 ਮਾਡਲ ਗੱਡੀ ਆਪਣੇ ਕੋਲ ਆ ਚੁੱਕੀ ਹੈ ਜੀ, ਸੈਕੰਡ ਓਨਰ, VIP number. Number ਵੀ ਤੁਸੀਂ ਚੈੱਕ ਕਰ ਸਕਦੇ ਹੋ, PB 30X 0600 ਇਹ ਵਾਲਾ ਗੱਡੀ ਦਾ ਨੰਬਰ ਹੈ ਜੀ। ਗੱਡੀ ਚੱਲੀ ਹੈ 1,07,000 ਕਿਲੋਮੀਟਰ, ਸੈਕੰਡ ਓਨਰ ਹੈ। ਸਾਰੀ ਦੀ ਸਾਰੀ ਭਰਾਵਾਂ ਨੂੰ ਆਪਾਂ ਕੰਡੀਸ਼ਨ ਚੈੱਕ ਕਰਵਾਵਾਂਗੇ। ਜਿਹੜੇ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰ ਲਿਓ ਜੀ। ਮੋਬਾਈਲ ਨੰਬਰ ਆਪਣਾ ਤੁਸੀਂ ਪਹਿਲਾਂ ਹੀ ਨੋਟ ਕਰ ਲਓ, 98767 74732 ਮੇਰਾ ਮੋਬਾਈਲ ਨੰਬਰ ਹੈ ਜੀ। ਲਓ, ਹੁਣ ਆਪਾਂ ਭਰਾਵਾਂ ਨੂੰ ਜੀ ਗੱਡੀ ਦੀ ਕੰਡੀਸ਼ਨ ਪੂਰੀ ਦੀ ਪੂਰੀ ਚੈੱਕ ਕਰਾ ਦਿੰਦੇ ਆ। ਸਭ ਤੋਂ ਪਹਿਲਾਂ ਤੁਸੀਂ ਇਹਦਾ ਫਰੰਟ ਦੇਖ ਸਕਦੇ ਹੋ। ਮੇਨ ਗੱਲ ਇੱਕ ਆਪਾਂ ਪਹਿਲ ਤੇ ਨੋਟ ਕਰਵਾ ਦਿੰਦੇ ਆ ਜੀ, ਇਹ ਵਾਲੀ ਗੱਡੀ A to Z original ਹੈ। ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ, ਅਲਾਏ ਵੀਲ ਗੱਡੀ ਦੇ ਵਿੱਚ ਪਾਏ ਹੋਏ ਆ, 4x2 ਇਹ ਗੱਡੀ ਹੈ ਜੀ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਆਪਾਂ ਜਿਹੜੀ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ। ਬਾਕੀ ਇੱਕ ਗੱਲ ਹੋਰ ਹੈ ਜੀ, ਕੋਈ ਵੀ ਵੀਰ ਜਦੋਂ 12-13 ਲੱਖ ਰੁਪਈਆ ਕੋਈ ਲਾਉਂਦਾ, ਉਹ ਇਹ ਚੀਜ਼ ਸੋਚ ਕੇ ਲਾਉਂਦਾ ਵੀ ਅਸੀਂ ਇੱਕ ਵਧੀਆ ਗੱਡੀ ਲੈਣੀ ਹੈ। ਤੇ ਮੈਂ ਤੁਹਾਨੂੰ ਇਹ ਚੀਜ਼ ਦੀ ਗਾਰੰਟੀ ਦੇਵਾਂਗਾ, ਜੇ ਤੁਸੀਂ ਇੰਨੇ ਪੈਸੇ ਲਾਉਂਗੇ, ਤੁਹਾਨੂੰ ਆਪਾਂ ਗੱਡੀ ਬਿਲਕੁਲ ਨਵੀਂ ਦਵਾਵਾਂਗੇ। ਗੱਡੀ ਜਿਹੜੀ ਪ੍ਰਾਈਸ ਦੀ ਡਿਮਾਂਡ ਹੈਗੀ ਹੈ ਜੀ 13 ਲੱਖ ਰੁਪਈਆ, ਸੈਕੰਡ ਓਨਰ ਹੈ। ਪੂਰੀ ਦੀ ਪੂਰੀ ਕੰਡੀਸ਼ਨ ਇੱਕ ਵਾਰ ਤੁਸੀਂ ਚੈੱਕ ਕਰ ਲਓ ਜੀ ਗੱਡੀ ਦੀ। ਫੋਰਚੂਨਰ ਗੱਡੀ ਆਪਣੇ ਕੋਲ ਆ ਚੁੱਕੀ ਹੈ, PB 30X 0600 number ਹੈ ਗੱਡੀ ਦਾ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ ਆਪਾਂ। ਨਾਲ ਨਾਲ ਗੱਡੀ ਦਾ ਜੀ ਆਪਾਂ ਇੰਟੀਰੀਅਰ ਵੀ ਚੈੱਕ ਕਰਵਾਵਾਂਗੇ। ਤੁਸੀਂ ਇੱਕ ਵਾਰੀ ਗੱਡੀ ਦੀ ਸਟੈਂਡਿੰਗ ਦੇਖ ਸਕਦੇ ਹੋ, ਜਿਹੜੀ ਗੱਡੀ ਦੀ ਸਟੈਂਡਿੰਗ ਹੈ ਜੀ ਬਿਲਕੁਲ ਓਕੇ ਰਿਪੋਰਟ ਆ, A to Z original ਕਾਰ ਹੈ ਜੀ ਇਹ। ਆਪਣੀ 100% ਗਾਰੰਟੀ ਹੋਊ, ਜੇ ਕੋਈ ਵੀ ਬੰਦਾ ਗੱਡੀ ਦੇ ਵਿੱਚ ਫਾਲਟ ਕੱਢਦਾ ਤਾਂ ਉਹਨੂੰ ਗੱਡੀ ਫ੍ਰੀ ਦੇ ਦਾਂਗੇ, ਜਦੋਂ ਮਰਜ਼ੀ ਆ ਜਾਓ। ਲਓ ਬਾਈ ਜੀ, ਇੱਕ ਵਾਰੀ ਗੱਡੀ ਦਾ ਇੱਕ ਵਾਰੀ ਇੰਟੀਰੀਅਰ ਚੈੱਕ ਕਰੋ ਤੁਸੀਂ। ਲਓ ਵੀਰੇ, ਗੱਡੀ ਦਾ ਇੰਟੀਰੀਅਰ ਦੇਖੋ, ਬਿਲਕੁਲ ਨਵੀਂ ਨਕੋਰ ਕਾਰ ਆਪਣੇ ਕੋਲ ਆ ਚੁੱਕੀ ਹੈ। ਲਓ ਜੀ, ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ, ਓਰੀਜਨਲ ਸੀਟਾਂ ਵਗੈਰਾ ਨੇ ਜੀ। ਰੀਅਰ ਤੋਂ ਵੀ ਦੇਖ ਸਕਦੇ ਹੋ। ਨਾਲ ਨਾਲ ਆਪਾਂ ਭਰਾਵਾਂ ਨੂੰ ਇੰਜਨ ਰੂਮ ਦੀ ਕੰਡੀਸ਼ਨ, ਡਿੱਗੀ ਦੀ ਕੰਡੀਸ਼ਨ ਤੇ ਟਾਇਰਾਂ ਦੀ ਕੰਡੀਸ਼ਨ, ਫਲੋਰ ਵਗੈਰਾ ਕੱਲੀ ਕੱਲੀ ਚੀਜ਼ ਚੈੱਕ ਕਰਵਾਵਾਂਗੇ। ਕਿਸੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਆਪਣੇ ਕੋਲ ਆ ਸਕਦੇ ਹੋ, GS motors Talwandi Sabo. ਲਓ, ਇੱਕ ਵਾਰੀ ਭਰਾਵਾਂ ਨੂੰ ਆਪਾਂ ਗੱਡੀ ਦਾ ਜਿਹੜਾ ਬੋਨਟ ਵੀ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ, ਗੱਡੀ ਸਟਾਰਟ ਵੀ ਕਰਕੇ ਦਿਖਾਵਾਂਗੇ ਜੀ।
ਬਾਈ ਜੀ ਆਪਣੇ ਕੋਲੇ ਸਪੈਸ਼ਲੀ ਇਹ ਵਾਲੀ ਗੱਡੀ ਜਿਹੜੀ ਸੇਲ ਲਈ ਲੈ ਕੇ ਆਏ ਨੇ। ਲਓ, ਹੁਣ ਤੁਸੀਂ ਇੱਕ ਵਾਰੀ ਗੱਡੀ ਦਾ ਇੰਜਨ ਰੂਮ ਦੇਖ ਸਕਦੇ ਹੋ ਬਾਈ ਜੀ। ਇੰਜਨ ਰੂਮ ਗੱਡੀ ਦਾ ਬਿਲਕੁਲ ਸਾਫ਼ ਪਿਆ, ਬਿਲਕੁਲ ਨਵੀਂ ਬੈਟਰੀ ਆ, ਬੈਟਰੀ ਦੇ ਬਿੱਲ ਵਗੈਰਾ ਜਿਹੜੇ ਸਾਰੇ ਕੋਲ ਆਪਣੇ ਅਵੇਲੇਬਲ ਨੇ। ਇੱਕ ਵਾਰ ਮੈਂ ਕਾਰ ਸਟਾਰਟ ਕਰਕੇ ਦਿਖਾ ਦੇਣਾ ਭਰਾਵਾਂ ਨੂੰ। ਲਓ ਬਾਈ ਜੀ, ਗੱਡੀ ਜਿਹੜੀ ਸਟਾਰਟ ਹੋ ਚੁੱਕੀ ਹੈ, ਆਵਾਜ਼ ਸੁਣ ਸਕਦੇ ਹੋ ਤੁਸੀਂ ਇੱਕ ਵਾਰੀ ਇੰਜਣ ਦੀ। ਲਓ, ਤੁਹਾਨੂੰ ਇੱਕ ਵਾਰੀ ਇਹਦੀ ਗੇਜ ਵੀ ਕੱਢ ਕੇ ਚੈੱਕ ਕਰਵਾ ਦਿੰਦੇ ਹਾਂ। ਕਿਸੇ ਸਾਈਡ ਤੋਂ ਕੋਈ ਬਲੋ ਨਹੀਂ। ਬਾਕੀ ਇੰਨੀ ਬਰੀਕੀ ਨਾਲ ਤੁਹਾਨੂੰ ਕਿਸੇ ਵੀ ਵੀਰ ਨੇ ਕੋਈ ਵੀ ਗੱਡੀ ਚੈੱਕ ਨਹੀਂ ਕਰਵਾਉਣੀ। ਇਹ ਨਾ ਸਮਝੋ ਵੀ ਆਪਾਂ ਕੋਈ ਡੀਲਰ ਵੀਡੀਓ ਬਣਾ ਰਹੇ ਹਾਂ, ਆਪਾਂ ਗੱਡੀਆਂ ਦਵਾਉਣੇ ਆ ਘਰਾਂ ਚੋਂ ਜੀ। ਆਪਣਾ ਕੰਮ ਹੈਗਾ ਬਾਈ ਜੀ ਮਕੈਨੀਕਲ ਦਾ। ਤੁਸੀਂ ਉਹ ਸਾਈਡ ਤੇ ਦੇਖ ਸਕਦੇ ਹੋ, ਸਾਹਮਣੇ ਜਿਹੜਾ ਆਪਣਾ ਐਡਰੈਸ ਪੂਰਾ ਲਿਖਿਆ ਹੋਇਆ। ਬਾਕੀ ਇੱਕ ਵਾਰੀ ਤੁਸੀਂ ਗੱਡੀ ਦੇ ਟਾਇਰ ਦੇਖੋ ਜੀ ਸਾਰੇ, ਚਾਰੇ ਟਾਇਰ ਦਿਖਾ ਦਿਓ ਵੀਰੇ। ਚਾਰੇ ਟਾਇਰ ਗੱਡੀ ਦੇ ਪਏ ਨੇ ਜੀ 90%, 90 ਪੈਸੇ ਗੱਡੀ ਦੇ ਟਾਇਰ ਪਏ ਨੇ। ਇਹ ਗੱਲ ਨਹੀਂ ਵੀ ਗੱਡੀ ਕੋਈ ਕਬਾੜ ਜੀ ਹੈ। ਜਿਹੜੇ ਤੁਸੀਂ ਪੈਸੇ ਲਾਓਗੇ, ਤੁਸੀਂ ਪੈਸੇ ਲਾ ਕੇ ਖੁਸ਼ ਹੋ ਜਾਓਗੇ ਵੀ ਜਿੱਦਾਂ ਤੁਸੀਂ ਇੱਕ ਗੱਡੀ ਲੱਭਦੇ ਸੀ, ਤੁਹਾਨੂੰ ਉਦਾਂ ਦੀ ਹੀ ਗੱਡੀ ਇਹ ਮਿਲੀ ਹੈ। ਚਾਰੇ ਸਾਈਡਾਂ ਤੋਂ ਟਾਇਰ ਵਗੈਰਾ ਦੇਖ ਸਕਦੇ ਹੋ, ਰੈਸਟ ਵਗੈਰਾ ਦੇਖ ਸਕਦੇ ਹੋ, ਫੁੱਟ ਰੈਸਟ ਹੁੰਦੇ ਨੇ ਜੀ। ਰੀਅਰ ਵਾਲੇ ਟਾਇਰ ਦੇਖ ਸਕਦੇ ਹੋ, ਇਹ ਵੀ ਬਿਲਕੁਲ ਵਧੀਆ ਪਏ ਨੇ। ਬਾਕੀ ਹੈਂਡਲ ਵਗੈਰਾ ਦੀ ਤੁਸੀਂ ਕੰਡੀਸ਼ਨਸ ਦੇਖ ਸਕਦੇ ਹੋ ਜਿਵੇਂ ਨਵੀਂ। ਬਾਕੀ ਇਹ ਵਾਲੀ ਗੱਡੀ ਦਾ ਜਿਹੜਾ ਰਿਕਾਰਡ ਹੈ, ਕੰਪਨੀ ਰਿਕਾਰਡ ਹੈ ਜੀ, ਜੋ ਵੀ ਸਰਵਿਸ ਰਿਕਾਰਡ ਹੈ। ਲਓ ਜੀ, ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਚਾਰੇ ਸਾਈਡਾਂ ਤੋਂ ਆਪਾਂ ਭਰਾਵਾਂ ਨੂੰ ਜਿਹੜੀ ਇਹ ਗੱਡੀ ਦੀ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ ਜੀ। ਇੱਕ ਵਾਰੀ ਆਪਾਂ ਡਿੱਗੀ ਵੀ ਖੋਲ ਕੇ ਦਿਖਾ ਦਿੰਦੇ ਹਾਂ। ਲਓ ਜੀ, ਹੁਣ ਤੁਸੀਂ ਆਈਡੀਆ ਲਾ ਸਕਦੇ ਹੋ ਬਾਈ ਜੀ, ਗੱਡੀ ਤੇ ਜਿਹੜੇ ਪੈਸੇ ਲਾਉਣੇ ਆ, ਵੀ ਪੈਸੇ ਲਾਉਣ ਦਾ ਸਵਾਦ ਆਉਣਾ ਕਿ ਨਹੀਂ ਆਉਣਾ। ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਇਹ ਚੀਜ਼ਾਂ ਬਾਈ ਜੀ ਕੋਈ ਇੰਨੀ ਬਰੀਕੀ ਨਾਲ ਦਿਖਾਉਂਦਾ ਨਹੀਂ, ਅਗਲਾ ਸਿਰਫ ਫੋਟੋਆਂ ਭੇਜ ਦਿੰਦਾ। ਜੋ ਵੀ ਟਰੰਕ ਵਗੈਰਾ ਦੇ ਵਿੱਚ ਇਹਦਾ ਇਸ ਸਾਈਡ ਤੋਂ ਦੇਖ ਸਕਦੇ ਹੋ, ਜੈਕ ਦੀ ਕਿੱਟ ਤੋਂ ਲੈ ਕੇ ਸਭ ਕੁਝ ਜਿਹੜਾ ਇਹਦਾ ਗੱਡੀ ਦਾ ਰੈਡੀ ਹੈ। ਇਹ ਵਾਲੀਆਂ ਸੀਟਾਂ ਦੇ ਵੀ ਜੋ ਵੀ ਹੁੰਦੇ ਨੇ ਸਟੈਂਡ ਵਾਲੇ ਫੀਤੇ, ਉਹ ਵੀ ਬਿਲਕੁਲ ਓਕੇ ਨੇ ਬਾਈ ਜੀ। ਬਾਕੀ ਲੋਗੋ ਵਗੈਰਾ ਦੇਖ ਸਕਦੇ ਹੋ ਬਾਈ ਜੀ, ਤੇ ਜੋ ਵੀ ਵਾਈਪਰ ਵਗੈਰਾ, ਵਾਈਪਰ ਗੱਡੀ ਦੇ ਵਿੱਚ ਹੈ ਨਹੀਂ, ਜਿਹੜੀ ਚੀਜ਼ ਆਪਾਂ ਦੱਸ ਦਿੰਦੇ ਆ। ਬਾਕੀ ਡੋਰੀਆਂ ਵਗੈਰਾ ਬਾਈ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਜੀ ਇਹ। ਬਾਈ ਜੀ, ਉਸ ਸਾਈਡ ਤੋਂ ਆ ਜਾਓ ਇੱਕ ਵਾਰ ਅੰਦਰ ਦੀ।
ਲਓ ਬਾਈ ਜੀ, ਇਸ ਸਾਈਡ ਤੋਂ ਵੀ ਤੁਸੀਂ ਗੱਡੀ ਦੇਖ ਸਕਦੇ ਹੋ। ਪੂਰੀ ਕੰਫਰਟ ਕਾਰ ਹੈ ਜੀ ਇਹ, ਜੋ ਵੀ ਜਿਹੜੀਆਂ ਸੀਟਾਂ ਵਗੈਰਾ ਹੁੰਦੀਆਂ ਨੇ ਜੈਕ ਵਗੈਰਾ ਤੇ ਚੱਲਦੀਆਂ ਨੇ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਇਹਦਾ ਸਵਿਚ ਔਨ ਕਰਕੇ ਮੀਟਰ ਦਿਖਾ ਦਿੰਦਾ ਵੀ ਕਿੰਨਾ ਚੱਲੀ ਹੈ ਗੱਡੀ। ਲਓ ਬਾਈ ਜੀ, ਦਿਖਾਇਓ ਕੋਲੇ ਲੈ ਕੇ ਕੈਮਰਾ। 1,07,780 ਕਿਲੋਮੀਟਰ ਜਿਹੜੀ ਇਹ ਗੱਡੀ ਚੱਲੀ ਹੈ ਬਾਈ ਜੀ। ਇਹ ਵਾਲੀ ਗੱਡੀ ਦੀ ਕੰਡੀਸ਼ਨ ਬਾਈ ਜੀ ਬਿਲਕੁਲ ਨਵੀਂ ਪਈ ਹੈ, ਕੋਈ ਇਹ ਗੱਲ ਨਹੀਂ ਵੀ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਹੋਊਗੀ। ਆਪਣਾ ਐਡਰੈਸ ਹੈਗਾ ਜੀ ਤਲਵੰਡੀ ਸਾਬੋ। ਇਹ ਵਾਲੀ ਗੱਡੀ ਦੇ ਮੈਂ ਡਿਟੇਲ ਦੀ ਗੱਲ ਕਰ ਲੈਂਦਾ। 2013 ਮਾਡਲ ਹੈ ਜੀ, ਦੂਸਰੇ ਨਾਮ ਹੈ, VIP number ਹੈ। ਗੱਡੀ ਦੀ ਪਾਸਿੰਗ ਹੈਗੀ ਹੈ 2028 ਤੱਕ। ਗੱਡੀ ਦੀ ਰੇਟ ਦੀ ਡਿਮਾਂਡ ਹੈਗੀ ਆ 13 ਲੱਖ ਰੁਪਈਆ। 13 ਲੱਖ ਰੁਪਏ ਦੇ ਵਿੱਚ ਆਪਾਂ ਮਾਣ ਤਾਨ ਕਰਵਾ ਦਾਂਗੇ ਭਰਾਵਾਂ ਨੂੰ। ਬਾਕੀ ਜਿਹੜੀ ਵੀ ਆਪਾਂ ਗੱਡੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾਈ ਹੈ, ਇਸ ਟਾਈਮ ਦੀ ਕੰਡੀਸ਼ਨ ਹੈ ਗੱਡੀ ਦੀ ਇਹ। ਜੇ ਤੁਸੀਂ ਇਹ ਵਾਲੀ ਗੱਡੀ ਖਰੀਦਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਆ ਸਕਦੇ ਹੋ ਜੀ, GS motors Talwandi Sabo. ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ, ਚਾਰਜਰ ਵਗੈਰਾ ਜੋ ਵੀ ਹੁੰਦਾ ਸਿਸਟਮ ਸਭ ਕੁਝ ਓਕੇ ਰਿਪੋਰਟ ਹੈ ਗੱਡੀ ਦੇ ਵਿੱਚ। 13 ਲੱਖ ਰੁਪਏ ਡਿਮਾਂਡ ਹੈ, ਗੱਡੀ ਦਵਾ ਦਾਂਗੇ, ਕੋਈ ਚੱਕਰ ਨਹੀਂ। ਭਰਾਵਾਂ ਨੂੰ 40-50 ਹਜ਼ਾਰ ਰੁਪਏ ਤਾਂ ਸਿੱਧਾ ਹੀ ਡਿਸਕਾਊਂਟ ਕਰਵਾ ਦਾਂਗੇ, ਬਾਕੀ ਇਹ ਵੱਧ ਹੋ ਸਕਿਆ ਤਾਂ ਵੱਧ ਕਰਵਾ ਦਾਂਗੇ। ਜਿਹੜੇ ਵੀ ਵੀਰ ਨੇ ਵਾਲੀ ਗੱਡੀ ਲੈਣੀ ਹੈ ਆਪਾਂ ਨੂੰ ਕਾਲ ਕਰ ਲਿਓ। 98767 74732 ਮੇਰਾ ਮੋਬਾਈਲ ਨੰਬਰ ਹੈ ਜੀ। A to Z ਗੱਡੀ ਓਰੀਜਨਲ ਹੈ, ਛੱਤ ਵਗੈਰਾ ਗੱਡੀ ਦੀ ਬਿਲਕੁਲ ਵਧੀਆ ਪਈ ਹੈ, ਚੀਜ਼ਾਂ ਦੇਖ ਸਕਦੇ ਹੋ। ਜੋ ਵੀ ਫੰਕਸ਼ਨ ਹੁੰਦੇ ਨੇ, ਕਈ ਵੀਰ ਕੀ ਕਰਦੇ ਆ ਵੀ ਗੱਡੀਆਂ ਸਿਰਫ ਫੋਟੋਆਂ ਭੇਜ ਦਿੰਦੇ ਆ, ਪਰ ਫੋਟੋਆਂ ਭੇਜਣ ਨਾਲ ਆਪਣੇ ਕੋਲ ਕੰਮ ਨਹੀਂ ਬਈ। ਆਪਾਂ ਗੱਡੀ ਦੀ ਪੂਰੀ ਪੂਰੀ ਵੀਡੀਓ ਚੈੱਕ ਕਰਵਾਈ ਹੈ। ਸਟਿੱਪਣੀ ਵਾਲਾ ਟਾਇਰ ਹਾਲੇ ਤੱਕ ਅਨਯੂਜ਼ ਹੈ ਗੱਡੀ ਦਾ। ਗੱਡੀ ਦੀ ਡਿਮਾਂਡ ਹੈਗੀ ਹੈ 13 ਲੱਖ ਰੁਪਈਆ, ਬਾਕੀ ਕਰਵਾ ਦਾਂਗੇ ਮਾਣ ਤਾਨ, ਕੋਈ ਦਿੱਕਤ ਨਹੀਂ। ਤੇ ਜੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਆਪਣੇ ਕੋਲ ਹੁਣ ਅਲੱਗ-ਅਲੱਗ ਦੀਆਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ। ਜੇ ਤੁਸੀਂ ਇਹ ਵਾਲੀ ਗੱਡੀ ਪਸੰਦ ਕਰਕੇ ਦੇਖਣਾ ਚਾਹੁੰਦੇ ਹੋ, ਜੇ ਤੁਹਾਨੂੰ ਪਸੰਦ ਆ ਵੀ ਲੈਣਾ ਚਾਹੁੰਦੇ ਹੋ, ਸਾਡੇ ਕੋਲ ਆ ਸਕਦੇ ਹੋ GS motors Talwandi Sabo. ਆਪਣੀ ਵੀਡੀਓ ਨੂੰ ਵੱਧ ਤੋਂ ਲਾਈਕ ਕਮੈਂਟ ਸ਼ੇਅਰ ਕਰਿਓ ਜੀ। ਪੇਜ ਨੂੰ ਕਰ ਲਿਓ follow, GS motors Talwandi Sabo, YouTube, Instagram ਤੇ Facebook ਤੇ ਆਪਣਾ ਪੇਜ ਹੈ ਜੀ। ਤੇ ਤੁਹਾਡੇ ਕੋਲ ਵੀ ਕੋਈ ਆਪਣੀ ਗੱਡੀ ਹੈ ਸੇਲ ਕਰਨ ਲਈ, ਤੁਸੀਂ ਉਸ ਦੀ ਵੀਡੀਓ ਸਾਡੇ ਤੋਂ ਬਣਵਾ ਸਕਦੇ ਹੋ। ਸਾਨੂੰ ਗੱਡੀ ਦੀ ਵੀਡੀਓ ਬਣਾ ਕੇ ਪ੍ਰੋਪਰ ਭੇਜ ਸਕਦੇ ਹੋ, ਆਪਾਂ ਵੀਡੀਓ ਪ੍ਰੋਪਰ ਜਿਹੜੀ ਪੋਸਟ ਕਰ ਦਾਂਗੇ। ਸਾਨੂੰ ਫੋਟੋਆਂ ਵੀ ਸ਼ੇਅਰ ਕਰ ਸਕਦੇ ਹੋ WhatsApp ਤੇ, ਇਹੀ ਸਾਡਾ WhatsApp number ਹੈ 9876774732। ਤੇ I hope ਸਾਰੇ ਭਰਾ ਵਧੀਆ ਹੋਣਗੇ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੱਕ ਜੀ, ਸਤਿ ਸ਼੍ਰੀ ਅਕਾਲ।